ਇਹ ਸਾਰਾ ਸੰਸਾਰ ਚੋਰਾ ਦਾ ਸੰਸਾਰ ਹੋ ਗਿਆ। ਸੁਧਨ ਨੂੰ ਤੇ ਸੁਭਾਗੇ ਰਖਣਾ ਪੈਂਦਾ ਭਾਵੇਂ ਧਨ ਗੁਰੂ ਦੀ ਗੋਲਿਕ ਹੋ ਜਾਵੇ, ਕਾਲਾ ਤੇ ਲਾਣਾ। ਦੁਕਾਨ ਨੂੰ ਕਾਲਾ ਲਾਓ, ਮਕਾਨ ਨੂੰ ਕਾਲਾ ਲਾਓ, ਅਟੇਚੀ ਨੂੰ ਕਾਲਾ ਲਾਓ, ਸੂਤ ਦੇਸ ਨੂੰ ਕਾਲਾ ਲਾ। ਬੜੇ ਬੜੇ ਲੋਕਰ ਬੈਂਕਾਂ ਦੇ ਵਿੱਚ ਸਾਰੇ ਪਾਸੇ ਤਾਲੇ ਤਾਲੇ ਤੇ ਮੈਨੂੰ ਕਹਿਣ ਦੇਣਾ ਜਿੰਨੇ ਤਾਲੇ ਨੇ ਮੇਰੇ ਘਰ ਲਈ ਨੇ ਦੁਨੀਆਈ ਤੇ ਚੋਰ ਹੋਣ ਨੇ لازمی ਜਿੰਨੇ ਮਕਾਨ ਇੱਕ ਇੱਕ ਦਾ ਮਕਾਨ ਹੈ ਜਬੀ ਵੀ ਤਾਲੇ ਸਾਰੇ ਕਮਰਿਆਂ ਨੂੰ ਤਾਲੇ ਸਾਰੇ ਸੂਤ ਕੇ ਸਾਨ ਨੂੰ ਤਾਲੇ ਸਾਰੀ ਲੋਕਰਾਂ ਨੂੰ ਬੰਦ ਕਰਕੇ ਰੱਖੇ ਧਨ ਨੂੰ ਛੁਪਾਣਾ ਤਾਲਿਆਂ ਦੀ ਲੋੜ ਹੈ ਕਿਉਂ چھਪਾਣਾ ਚੋਰ ਨੇ ਚੋਰ ਵੀ ਆਪਣਾ ਧਨ ਚੋਰਾ ਤੋਂ ਚੁਪਾਉਂਦੇ ਨੇ ਦੂਜਾ ਚੋਰ ਨਾਲ ਲੁੱਟ ਲੈ ਹੁਣ ਮੈਂ ਅਰਜ਼ ਕਰਾਂ ਕਰੀਬਨ ਕਰੀਬਨ ਚੋਰ ਬਰਾਬਰੀ ਆਉਂਦੇ ਨੇ ਚੋਰੀ ਛੋਟੀ ਵੱਡੀ ਹੋ ਸਕਦੀ ਹੈ ਮੈਂ ਅਸਰ ਅਰਜ਼ ਕਰਦਾ ਹਾਂ ਇਸ ਵਾਸਤੇ ਪੰਜਾਬੀ ਮੁਹਾਵਰਾ ਹੈ ਕੱਖ ਦੀ ਚੋਰੀ ਲੱਖ ਦੀ ਚੋਰੀ ਕਿਹ ਕੋਈ ਐਸਾ ਕਿਉਂ ਕਹਿ ਦਿੱਤਾ ਇਕਨੇ ਤੇ ਸਿਰਫ ਕੱਖ ਚੁਰਾਇਆ ਔਰ ਇਕਨੇ ਲੱਖ ਚੁਰਾਇਆ ਤੇ ਦੋਵੇਂ ਬਰਾਬਰ ਕਿਵੇਂ ਹੋ ਗਏ ਕੱਖ ਦੀ ਚੋਰੀ ਲੱਖ ਦੀ ਚੋਰੀ ਚੋਰੀ ਛੋਟੀ ਵੱਡੀ ਹੁੰਦੀ ਏ ਚੋਰ ਛੋਟਾ ਵੱਡਾ ਨਹੀਂ ਜਿਹਨੂੰ ਛੋਟਾ ਮੌਕਾ ਮਿਲਿਆ ਉਹਨੇ ਕੱਖ ਚੁਰਾਇਆ ਜਿਹਨੂੰ ਵੱਡਾ ਮੌਕਾ ਮਿਲਿਆ ਉਹਨੇ ਲੱਖ ਚੁਰਾਇਆ ਜਿਹਨੂੰ ਛੋਟਾ ਮੌਕਾ ਮਿਲਿਆ ਉਹਨੇ ਇੱਕ ਮਨੁੱਖ ਨੂੰ ਲੁੱਟਿਆ ਜਿਹਨੂੰ ਵੱਡਾ ਮੌਕਾ ਮਿਲਿਆ ਉਹਨੇ ਪੂਰੇ ਪਰਿਵਾਰ ਨੂੰ ਲੁੱਟਿਆ ਜਿਹਨੂੰ ਛੋਟਾ ਮੌਕਾ ਮਿਲਿਆ ਉਹਨੇ ਸਿਰਫ ਕੌਮ ਨੂੰ ਲੁੱਟਿਆ ਜਿਹਨੂੰ ਵੱਡਾ ਮੌਕਾ ਮਿਲਿਆ ਉਹਨੇ ਸਾਰੇ ਦੇਸ਼ ਨੂੰ ਲੁੱਟਿਆ ਕੋਬ ਲੁੱਟਿਆ ਰੱਜ ਕੇ ਲੁੱਟਿਆ ਜੀ ਜਿਹੜਾ ਈਸ਼ਤਾਂ ਵਿੱਚ ਜ਼ਿਆਦਾ ਸੰਪਨ ਤੇ ਸਮਰੱਥ ਹੈ ਉਹਨੇ ساری ਦੁਨੀਆ ਨੂੰ ਲੁੱਟਿਆ ਫਿਰ ਦੇਣਾ ਮੈਂ ਬਾਰ ਬਾਰ ਮਾਫੀ ਮੰਗ ਲਵਾ ਕਿਉਂਕਿ ਸ਼ਬਦ ਨਾ ਹੁੰਦਾ ਤੇ ਮੈਂ ਨਹੀਂ ਕਹਿ ਸਕਦਾ ਸਮਾਜ ਇਸ ਵਕਤ ਚੋਰਾਂ ਦਾ ਸਮੁੱਚੇ ਸੰਸਾਰ ਵਿੱਚ ਚੋਰੀ ਹੈ ਉਸੇ ਇੱਕ ਦੇਸ਼ ਦਾ ਵੀ ਨਾ ਨਹੀਂ ਲੈ ਸਕਦੇ ਜਿੱਥੇ ਚੋਰੀ ਨਾ ਹੋਵੇ ਚੋਰੀ ਨਾ ਮੈਨੂੰ ਗੱਲ ਬੁੱਲ ਰਹੀ ਨਹੀਂ ਜੇਤੇ ਆ ਗਏ ਇਹ ਤਦ ਮੈਂ ਆਪ ਨੂੰ ਸਰਵਨ ਕਰਾਈਏ ਸੰਨ 81 ਦੀ ਗੱਲ ਹੈ ਦਾਸ ਨੇ ਉਹ ਔਰਤ ਸਿੰਘ ਸਾਬ ਦੇ ਕਥਾ ਕਰ ਰਿਹਾ ਸੀ ਇਹ ਹਸਤਾਨ ਕੋ ਦੋ ਨਵਾ ਨਵਾ ਬਣਿਆ ਸੀ ਦਾਸ ਨੂੰ ਬੁਲਾਇਆ ਵੀ 15 20 ਦਿਨ ਕਥਾ ਕਰੋ 10 20 ਘਰਨੇ आले ਦੋਲੇ ਸੇ ਵੀ ਨਹੀਂ ਆਉਂਦੇ ਤੇ ਕੋ ਗੁਰਦੁਆਰੇ ਦਾ ਕੁਝ ਪਤਾ ਚੱਲੇ ਵੀ ਗੁਰਦੁਆਰਾ ਬਣੇ ਐਸ ਤਿੰਨ ਦਿਨ ਕਹਾ ਕਰਦਿਆਂ ਮੈਨੂੰ ਹੋਇਆ ਕਿ ਚੌਥੇ ਦਿਨ ਰਾਤ ਨੂੰ ਜਦ ਮੈਂ ਰਾਤ ਨੂੰ ਉੰ ਲੈਨੇ ਉੱਥੇ ਦੀਵਾ ਸਵੇਰੇ ਤੇ ਕੋਈ ਮੱਥਾ ਟੇਕਣ ਵੀ ਨਹੀਂ ਆਉਂਦਾ। ਤੈਨੂੰ ਨਹੀਂ ਕਿਸ। ਪੱਜਦੇ ਨੇ ਸੰਤ। ਉਹ ਲਾਈਟ ਚਲੀ ਗਈ। ਕੋਲ ਬੈਠੇ ਸਨ ਮੇਰੇ ਸਰਦਾਰ ਕੀਰਤ ਸਿੰਘ ਸਟੇ ਟੇਕ। ਇਹ ਮੈਂ ਕਿ ਥੇ ਵੀ ਲਾਈਟ ਚਲੀ ਜਾਂਦੀ ਹੈ। ਮੈਨੂੰ ਕਹਿ ਲਗੇ ਜਾਂਦੀ ਤੇ ਨਹੀਂ ਅਸੀਂ ਪਹਿਲੀ ਵਾਰੀ ਦੇਖੇ ਪਹਿਲੀ ਵਾਰੀ ਤੇ ਲੈਂਕ ਨਹੀਂ ਜਾਂਦੀ ਉਹ ਹੁਣ ਪਿੱਛੇ ਥੋੜੇ ਦਿਨ ਹੋਏ ਨੇ ਕੋਦੋਂ ਵੀ ਹਾਦਸਾ ਹੋਇਆ ਕੋਦੋਂ ਦੇ ਸਾਰੇ ਅਮਰੀਕਾ ਵੀ ਚਲੀ ਗਈ ਮੈਂ ਸਨ ਇੱਕ ਐਸੀ ਵੀ ਗੱਲ ਕਰਦਾ ਸਾਰੇ ਨਿਊਯਾਰਕ ਦੀ ਲਾਈਟ ਚਲੀ ਗਈ ਬਿਜਲੀ ਪੇਰਾ ਦੌੜਦਾ ਜੋ ਲਿਫਟਾਂ ਦੇ ਸਨ ਉਹ ਲਿਫਟ ਦੇ ਵਿੱਚ ਫਸੇ ਰਹੇ ਜੋ ਇਲੈਕਟ੍ਰਿਕ ਟ੍ਰੇਨਾਂ ਦੇ ਵਿੱਚ ਬੈਠੇ ਸਨ ਉਹ ਟ੍ਰੇਨਾਂ ਜਿੱਥੇ ਫਸੇ ਰਹੇ ਬੈਂਕ ਦੀ ਸਕਿਉਰਿਟੀ ਸਾਰੇ ਬੈਂਕਾਂ ਦੀ ਸਕਿਉਰਿਟੀ ਇਲੈਕਟ੍ਰਿਕ ਸਿਸਟਮ ਨਾਲ ਹੈ ਸਕਿਉਰਿਟੀ ਸਿਸਟਮ ਵੀ ਫੇਲ ਹੋ ਗਿਆ ਮਨੁਖੀਰ ਸਿੰਘ ਜੀ ਨੇ ਕਿਹਾ ਇੱਥੇ ਇਸ ਤਰ੍ਹਾਂ ਨਹੀਂ ਹੁੰਦਾ ਤਾਂ ਨੇ ਕਿਉਂ ਹੋਇਆ? ਪਰ ਗੱਜਬਦੀ ਗੱਲ ਸਾਰੀ ਰਾਤ ਲਾਈਟ ਨਹੀਂ ਆਈ। ਨਹੀਂ ਆਈ। ਸਵੇਰੇ ਚਾਲੂ ਹੋਈ। ਉਸ ਦੇ ਨਾਲ ਪੀਵੀ ਹਰ ਮਨੁੱਖ ਨੇ ਖੋਲਿਆ ਬਈ ਦੇਖੀਏ ਕਾਰਨ ਕੀ ਹੈ। ਪਤਾ ਚੱਲਿਆ ਆਸਮਾਨ 'ਚ ਬਿਜਲੀ ਮਿਉ ਯਾਰਦ ਦੇ ਸਭ ਤੋਂ ਵੱਡੇ ਕਾਂਸ ਫਾਰਮਰ ਤੇ ਡਰ ਗਏ। ਉਹਨੇ ਸਾਰਾ ਸਿਸਟਮ ਤੋੜ ਕੇ ਰੱਖਿਆ। ਟਰਾਂਸਫਾਰਮਰ ਜਲਾ ਕੇ ਰੱਖਿਆ ਸਿਸਟਮ ਸਾਰਾ ਬੰਦ ਹੋ ਗਿਆ ਉਸ ਰਾਤ ਨੂੰ ਇੱਕ ਰਾਤ ਨੂੰ 454 ਚੋਰ ਪਕੜੇ ਗਏ ਬੈਂਕ ਲੁੱਟਦੇ ਦੁਕਾਨਾਂ ਲੁੱਟਦੇ ਘਰ ਲੁੱਟਦੇ ਅੰਧੇਰਾ ਸੀ ਉਹਨਾਂ ਨੂੰ ਪਤਾ ਚੱਲ ਗਿਆ ਸਕਿਉਰਿਟੀ ਸਿਸਟਮ ਤੇ ਕਹਿ ਲੈ ਬੈਂਕ ਲੁੱਟੇ ਗਏ ਸਟੋਰ ਲੁੱਟੇ ਗਏ ਦੁਕਾਨਾਂ ਲੁੱਟੀਆਂ ਗਈਆਂ 450 ਚੋਰ ਇੱਕ ਰਾਤ ਦੇ ਪਕੜੇ ਗਏ ਕਿ ਸਾਰੀ ਪੁਲਿਸ ਹਰਕਤ ਦੇ ਚ ਆ ਗਏ ਹੁੰਦੇ ਰਹਿ ਗੜਬੜਨਾ ਮੈਂ ਇਹ ਦੇਖ ਕੇ ਦਿਨ ਨੂੰ ਅਖਬਾਰਾਂ 'ਚ ਪੜ੍ਹ ਕੇ ਤੇ ਟੀਵੀ ਤੇ ਸਭ ਦੇਖ ਕੇ ਸੁਣ ਕੇ 당ਗ ਰਿਹਾ ਫਿਰ ਮੈਂ ਸਰਦਾਰ ਫੀਰਸ ਸਿੰਘ ਨੂੰ ਕਿਹਾ ਮੈਂ ਗੱਲ ਇੱਕ ਰਾਤ ਲਾਈਟ ਗਈ ਨਿਊਯਾਰਕ ਟਵਾਲੀ ਸੌ ਤੋਂ پکੜੇ ਗਏ ਨੇ ਜਿਹੜੇ ਨਹੀਂ پکੜੇ ਗਏ ਉਹ ਅਲੱਗ ਚੁੱਕੇ ਪੁਲਿਸ ਕਹਿ ਰਹੀ ਸੀ ਜਿਹੜੇ پکੜੇ ਗਏ ਨੇ ਤੇ ਕੁਝ ਵੀ ਨਹੀਂ ਇਸ ਤੋਂ 7-8 ਗੁਣਾ ਹੋਰ ਨੇ ਗੈਂਟਾਂ ਦੇ ਬੈਂਕਾਂ ਦੇ ਸੋਰਾਂ ਦੇ ਸੋਰ ਲੁੱਟ ਕੇ ਲੈ ਗਏ ਨਹੀਂ پکੜੇ ਗਏ ਹੈ پکੜੇ ਗਏ ਕਿਉਂਕਿ ਜਿੰਨੇ ਚੋਰ ਸਨ ਇਤਨੀ ਪੁਲਿਸ ਨਹੀਂ ਸੀ ਜਿਹਨੂੰ ਦਾ ਲਗਿਆ ਸਭ ਚੋਰਣ ਲੱਗ ਪਿਆ ਮੈਂ ਪੀਰਤ ਸਿੰਘ ਨੂੰ ਕਹ ਮੈਂ ਕਿਹਾ ਅਮਰੀਕਾ ਨਾਲੋਂ ਸਰਪਾਰ ਵਿਚੰਗ ਹੈ ਕਈ ਪ੍ਰਾਂਤਾਂ ਚ ਰਾਤ ਨੂੰ ਰੋਜ਼ ਲਾਈਟ ਜਾਂਦੀ ਹੈ ਇੱਕ ਵੀ ਚੋਰ ਨਹੀਂ ਪકડਿਆ ਜਾਂਦਾ ਕੋਈ ਚੋਰੀ ਇਤਨੀ ਹੁੰਦੀ ਨਹੀਂ ਮੈਂ ਕਹਿੰਦੇ ਸਮਝਦਾ ਸਿੰਧੋਸਤਾਨ ਨਾਲੋਂ ਅਮਰੀਕਾ ਬਹੁਤ ਅੱਗੇ ਹੈ ਮੈਨੇ ਤਾਂ ਇਹ ਲੱਗਦਾ ਚੋਰਾ ਦਾ ਹੀ ਦੇਸ਼ ਹੈ ਅੱਗ ਲੋਗੇ ਇੰਨੇ ਚੋਰ ਇੱਕ ਰਾਤ ਦੇ ਦਰਸਲ ਅਗਰ ਕੋਈ ਸ਼ਰੀਫ ਹੈ ਤਾਂ ਇਸ ਵਾਸਤੇ ਹੈ ਅਜੇ ਚੋਰੀ ਕਰਨ ਦਾ ਮੌਕਾ ਨਹੀਂ ਪਟਾ ਛੋਟਾ ਮੌਕਾ ਮੇਲੇ ਹੈ ਉਹ ਗੁਰਦੁਆਰੇ ਤੇ ਚੁਕੇਸੇ ਦੀਆਂ ਚਪਲਾਂ ਹੀ ਚੁਰਾ ਕੇ ਲੈ ਗਿਆ ਵੱਡਾ ਮੌਕਾ ਮਿਲੇ ਸਾਰੀ ਗੋਲਤ ਹੜਪ ਕਰ ਗਏ ਮੌਕੇ ਦੀ ਗੱਲ ਛੋਟਾ ਮੌਕਾ ਮਿਲਿਆ ਇੱਕ ਬੰਦੇ ਨੂੰ ਲੁੱਟਿਆ ਵੱਡਾ ਮੌਕਾ ਮਿਲੇ ਸਾਰੇ ਪਰਿਵਾਰ ਨੂੰ ਲੁੱਟਿਆ ਹੋਰ ਵੱਡਾ ਮੌਕਾ ਮਿਲੇ ਸਾਰੇ ਕੌਮਾਂ ਨੂੰ ਲੁੱਟਿਆ ਹੋਰ ਵਕਤ ਦਾ ਮੌਕਾ ਮਿਲੇ ਸਾਰੇ ਦੇਸ਼ ਨੂੰ ਲੁੱਟਿਆ ਇਸ ਤੋਂ ਜ਼ਿਆਦਾ ਸਮਰਥਾ ਸਾਰੀ ਦੁਨੀਆ ਨੂੰ ਲੁੱਟੇ ਇਸ ਦੁਨੀਆ ਦੇ ਦੁਨੀਆ ਦੇ ਲੁਟੇਰੇ ਦੇਸ਼ ਦੇ ਲੁਟੇਰੇ ਪਰਿਵਾਰ ਦੇ ਲੁਟੇਰੇ ਕੌਮ ਦੇ ਲੁਟੇਰੇ ਵਿਅਕਤੀ ਵਿਅਕਤੀ ਦੇ ਲੁਟੇਰੇ ਮੌਜੂਦ ਸਮਾਜ ਚੋਰਾਂ ਦਾ ਐਨੇ ਤਾਂ ਸਾਈਕਲ ਨੂੰ ਤਾਲਾ ਲਾਉਂਕਾਰ ਨੂੰ ਤਾਲਾ ਲਾ ਸਕੂਟਰ ਨੂੰ ਤਾਲਾ ਲਾ ਦੁਕਾਨ ਨੂੰ ਤਾਲਾ ਲਾ ਮਕਾਨ ਨੂੰ ਤਾਲਾ ਹਰ ਪਾਸੇ ਹੀ ਤਾਲੇ ਹੀ ਤਾਲੇ ਤੇ ਤਾਲੇ ਸੰਤਾਂ ਤੋਂ ਡਰਦੇ ਨਹੀਂ ਲਾਏ ਜਾਂਦੇ ਚੋਰਾਂ ਤੋਂ ਡਰਦੇ ਐ ਇਹਦਾ ਮਤਲਬ ਚੋਰੀ ਤੇ ਚੋਰ ਹਰ ਜਗ੍ਹਾ ਮੌਜੂਦ ਗਾਲਬਨ 8-9 ਸਾਲ ਪੁਰਾਣੇ ਗੱਲ ਐ ਇਤਿਹਾਸਕ ਮੰਦਰ ਬਨਾਰਸ ਦੇ ਸ਼ਿਵ ਦੀ ਦਾ ਮੁਕਟ ਚੋਰੀ ਹੋ ਗਿਆ। ਸੋਹਣੋ ਮੁਕਟ ਦੇ ਉੱਤੇ ਨੀਲਮ ਪੰਨੇ ਜੜਕ ਸੰ ਕਰੋੜਾਂ ਦਾ ਮੁਕਟ ਚੋਰੀ ਹੋ। ਸਾਰੇ ਦੇਸ਼ ਦੇ ਵਿੱਚ ਹਲਚਲ ਯੂਪੀ ਦੇ ਕੇ ਹਲਚਲ ਹੋਣੀ ਸੀ। ਸਾਰੇ ਯੂਪੀ ਦੇ ਇੱਕ ਬਹੁਤ ਵੱਡੇ ਪੱਦਰ ਤੇ ਹਲਚਲ ਹੈ। ਇਹ ਇਤਿਹਾਸਕ ਉਹ ਕੀਮਤੀ ਮੁਕਟ ਚੋਰੀ ਹੋ ਗਿਆ। ਤਿੰਨਵੇਂ ਨੇ ਆ ਬਾਅਦ ਉਹ ਮੁਕਟ ਫਿਰ ਪੁਜਾਰੀ ਹੁੰਨ ਲਵੇ ਤਿੰਨਵੇਂ ਅਸਵਾਰਾਂ ਦੀ ਕਬਰ ਤੇਵੀ ਦੀ ਕਬਰ ਇਹਦਾ ਮਤਲਬ ਜੋ ਪੂਜਾ ਕਰ ਰਿਹਾ ਸੀ ਉਹ ਵੀ ਚੋਰ ਸੀ ਬਾਅਦ ਜ ਪਤਾ ਚਲਿਆ ਮੁਖੀਏ ਵੀ ਨਾਲ ਸਨ ਤੋਂ ਮੰਦਰ ਦੇ ਜਿਹੜੇ ਮੁੰਤਜ਼ਮ ਸਨ ਉਹ ਵੀ ਚੋਰ ਸਨ ਆਦੋਕ ਸਮਾਜ ਚੋਰਾੰਗ ਜੀਨੋ ਮੌਕਾ ਨਹੀਂ ਮਿਲਿਆ ਬਸ ਸ਼ਰੀਰ ਹੈ ਜਦ ਮੈਨੂੰ ਕੋਈ ਕਹਿੰਦਾ ਹੈ ਦੋ ਲਬਜ਼ ਮੈਂ ਕਹਿ ਦਿਆਂ ਵੇ ਫਲਾਣਾ ਤੇ ਬੜਾ ਤਿਆਗੀ ਹੈ ਮੈਂ ਕਹਿੰਦਾ ਹੁਨਾ ਆਤਮਾਰਣ ਦਾ ਨਹੀਂ ਮੌਕਾ ਮਿਲਿਆ ਸਹੀ ਤਿਆਗੀ ਫਲਾਣਾ ਦੇ ਬੜਾ ਸਦਾਚਾਰੀ ਹੈ ਦੁਰਾਚਾਰੀ ਹੋਣ ਦਾ ਮੌਕਾ ਨਹੀਂ ਮਿਲਿਆ ਫੈਸਲਾ ਚਾਰੀ ਛੇੜ ਸਾਰੀ ਮੌਕੇ ਨੇ ਮੌਕਾ ਛੋਟਾ ਮਿਲੇ ਛੋਟਾ ਚੋਰ ਹੈ ਮੌਕਾ ਵੱਡਾ ਮਿਲੇ ਸੋ ਵੱਡੀ ਚੋਰੀ ਹੋ ਗਈ ਇਸ ਵਾਸਤੇ ਕਹਿੰਦੇ ਨੇ ਚੋਰ ਸਾਰੇ ਇੱਕੋ ਜਿਹੇ ਹੁੰਦੇ ਨੇ ਚੋਰੀ ਛੋਟੀ ਹੁੰਦੀ ਹੈ ਚੋਰੀ ਵੱਡੀ ਇਸ ਪਾਵਨ ਪਵਿੱਤਰ ਬਾਗ ਦੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਚੋਰ ਕੀ ਹਾਵਾ ਭਰੇ ਨਾ ਕੋਏ ਇਹ ਪਹਿਲੇ ਪਾਤਸ਼ਾਹ ਜੀ ਦਾ ਬਾਗ ਹੈ ਅੱਜ ਹੁਕਮਨਾਮਾ ਆਇਆ ਨਾਂਦ ਤਮ ਇਤਨੀ ਗੱਲ ਨਹੀਂ ਕਰਨੀ ਸੀ ਗੁਰੂ ਨਾਨਕ ਦੇ ਸ਼ਬਦ ਨੂੰ ਤੇਕ ਬਣਾ ਕੇ ਇਤਨੀ ਗੱਲ ਆਖੀ ਸ਼ਹਿਰੋਂ ਪਾਸੇ ਵਪਾਰ ਦੇ ਨਾਂ ਤੇ ਵੀ ਚੋਰੀ, ਰਾਜਨੀਤੀ ਦੇ ਨਾਂ ਤੇ ਵੀ ਚੋਰੀ, ਧਰਮ ਦੇ ਨਾਂ ਤੇ ਵੀ ਚੋਰੀ, ਚੋਰੀ, ਚੋਰੀ। ਇਹਦਾ ਠੀਕ ਹੈ, ਪੁਲਿਸ ਹੈ, ਹੱਤਕੜੀਆਂ ਨੇ, ਜੇਲਾ ਨੇ। ਪਰ ਕਾਨੂੰਨ ਬਣਾਉਣ ਵਾਲੇ ਜੇ ਚੋਰ ਹੋਣ ਤੇ ਕੌਮ, ਕਾਨੂੰਨ ਦੀ ਹਿਫਾਜ਼ਤ ਕਰਨ ਵਾਲੇ ਚੋਰ ਹੋਣ। ਸ਼ੇਖ ਸਾਦੀ ਸਾਹਿਬ ਦਾ ਇੱਕ ਬੋਲ ਖੇਤੇ ਆ ਰਿਹਾ ਦੁਸ ਦੇ ਮੁਹਾਫਿਜ਼ ਬਦਬਹੀ ਖ ਸ਼ੈਤਾਨ ਨਾਜ਼ਮ ਮੇਸ਼ਵਰ ਦੁਸਬ ਕਹਿੰਦੇ ਨੇ ਚੋਰ ਸ਼ੇਖ ਸਾਦੀ ਸਾਹਿਬ ਕਹਿੰਦੇ ਨੇ ਮੈਂ ਤੇ ਦੇਖ ਕੇ 당 ਹੋਇਆ ਚੋਰੀ ਰਖਵਾਲੇ ਬਣੇ ਨੇ ਚੋਰੀ ਪਹਿਰੇਦਾਰ ਬਣੇ ਦੁਸ ਦੇ ਮੁਹਾਫਿਜ਼ ਮੁਹਾਫਿਜ਼ ਕਹਿੰਦੇ ਰਖਵਾਲੇ ਪਹਿਰੇਦਾਰ ਦੋਸ ਦੇ ਕੈਨਨ ਚੋਰ ਦੋਸ ਦੇ ਮੁਹਾਫਜ਼ ਬਦਬਹੀਖਾ ਸ਼ੈਤਾਨ ਨਾਜ਼ਮ ਮੇਂ ਸ਼ਵਰ ਸ਼ਹਿਰ ਦਾ ਜਿਸ ਨੇ ਇੰਤਜ਼ਾਮ ਕਰਨਾ ਹੋਵੇ ਨਾ ਪ੍ਰਖਸ਼ਾ ਉਹਨੂੰ ਜ਼ਿਲਦਿਸ਼ ਅਮਨ ਆਮਨ ਕਾਇਮ ਰਵੇ ਸ਼ੇਖ ਸਾਦੀ ਸਾਹਿਬ ਕਹਿੰਦੇ ਨੇ ਜਿਹੜਾ ਨਾਜ਼ਮ ਹੈ ਉਹ ਤੇ ਸ਼ੈਤਾਨ ਹੈ ਤੇ ਜਿਹੜਾ ਪਹਿਰੇਦਾਰ ਹੈ ਉਹ ਤੇ ਚੋਰ ਹੈ ਦੇਸ਼ ਦਾ ਰਖੋ ਅੱਲਾ ਖੁਦਾ ਹੀ ਹੋਵੇ ਦੁਸਦੇ ਮੁਹਾਫਿਜ਼ ਭਾਵੇਂ ਇਰਾਨੀ ਸੂਫੀ ਸੰਤ ਤੇ ਉਸ ਸਮੇਂ ਆਪਣੇ ਇਰਾਨ ਦੀ ਗੱਲ ਕਰਦਾ ਹੈ ਦੁਸਦੇ ਮੁਹਾਫਿਜ਼ ਬਦਬਹੀ ਹਾ ਸ਼ੈਤਾਨ ਨਾਜ਼ਮ ਮੈਂ ਸ਼ਵਲ جس نے انتظام کرنا ہے سارے شہر دا سارے ضلع اوتے شیطان بھولا سماج سے ایسا نہیں سی تے ਵਿਆਪਕ ਪੱਧਰ ਤੇ ਚੋਰੀ ਕਿਉਂ ਹੋ ਗਈਏ ਇੱਕ ਕੋਈ ਪ੍ਰਭਾਵ ਹੈ ਮਨੁੱਖ ਦੇ ਮਨ ਤੇ ਹਨ ਦਾ ਤੇ ਜੇ ਮੰਦਰ مسجد ਗੁਰਦੁਆਰੇ ਵੀ ਆਉਂਦਾ ਤੇ हे ਗੁਰੂ ਤੂੰ کاروبار ਸਾਡਾ ਠੀਕ ਚਲਾਈ ਤਾਹਨ ਆਂਦਾ ਰਹ ਭਾਵੇਂ ਕੋ ਮਿਲਦਾ ਭਾਵੇਂ ਨਾ ਮਿਲ ਤੇਰੀ ਕੋਈ ਲੋੜ ਨਹੀਂ ਟੜ ਕੰਮ ਦੰਦਾ ਚੱਲਦਾ ਬੰਬੇ ਦੇ ਵਿੱਚ ਤੇ ਕਰੋਣਾ ਪਤੀ ਸੱਜਣ ਨੇ ਲੰਗਰ ਪਾਣੀ ਠਕਣ ਦਾ ਵਾਧਾ ਕਿ ਗੈਨੇ ਜੀ ਅਰਦਾਸ ਕਰੋ ਹੁਣ ਤਾਨੂੰ ਤੇ ਰੋਜ਼ ਆਉਦੇ ਕੋਲ ਇਤਨਾ ਆਉਂਦਾ ਹੈ ਮੇਰੇ ਘਰ ਗਿਣਨ ਵਾਸਤੇ 8-10 ਬੰਦੇ ਬੈਠਦੇ ਹਉਣ ਦੇ ਜੋ ਰੋਜ਼ ਦੀਆਂ ਅੰਦਰ ਮੈਂ ਫਿਰ ਗੁਰੂ ਮਖੋ ਕੀ ਅਰਦਾਸ ਕਰਨੀ ਹੈ ਨਲਕੇ ਤੰਦਾ ਚਲਦਾਰ ਦੇ ਦੇਖੋ ਵਾਦਾ ਹੋਵੇ ਗੁਰੂ ਵਾਦਾ ਹੈ ਮੈਂ ਤੇ ਅਜੇ ਵੀ ਰਜਿਆ ਕੋਈ ਨਹੀਂ ਆਵਰੀ ਗਿਆਨੀ ਅਰਜ ਕਰਾਂ ਕੇਵਲ ਧੰਦਾ ਪਰਵਾ ਐਸੇ ਮਨੁਖ ਵਿਆਪਾ ਚੋ ਜਾ ਦਾਨ ਪੰ ਸੇਵਾ ਸੇਮਰਨ ਕਥਾ ਕੀਰਤਨ ਕੇਵਲ ਧਨ ਲਈ ਹੈ ਧਰਮ ਲਈ ਜਿੰ ਪ੍ਰਮਾਤਮਾ ਲਈ ਨੇ ਗੁਰੂ ਲਈ ਕਿਉਂਕਿ ਸਮਾਜ ਚੋਰਾ ਦਾ ਤੇ ਧਨ ਨੂੰ ਸੁਪਾ ਕੇ ਰੱਖਣਾ ਪੈਂਦਾ ਕਬੀਰ ਕਹਿੰਦੇ ਨੇ ਹੀਰੇ ਤੇ ਗੱਡੀ ਗੱਡੀ ਪੈ ਨੇ ਹਰ ਪਾਸੇ ਪੈ ਨੇ ਕੋਈ ਲੁੱਟਦਾ ਹੀ ਨਹੀਂ ਕੋਈ ਚੁਰਾਉਂਦਾ ਹੀ ਨਹੀਂ ਆ ਵਾਸੂਈ ਸੋਲ ਰਾਮ ਨਾਮ ਕੀ ਲੋਟ ਐ ਲੋਟ ਸਕੇ ਤੋ ਲੋਟ ਰਾਮ ਦਾ ਰਾਮ ਵਡਮੁੱਲਾ ਹੀਰੇ ਦੁਨੀਆ ਦੀ ਸਾਰੀ ਦੌਲਤ ਨਿਛਾਵਰ ਕੀਤੀ ਜਾ ਸਕਦੀ ਉਸ ਹੀਰੇ ਕਬੀਰ ਕਹਿੰਦੇ ਜਿਤਨਾ ਲੁੱਟਣਾ ਹੈ ਲੁੱਟ ਲੈ ਰਾਮ ਨਾਮ ਕੇ ਲੋਟ ਹੈ ਲੋਟ ਸਕੇ ਤੋ ਲੋਟ ਫਿਰ ਪਾਛੇ ਪੜਦਾਓਗੇ ਜਬ ਪ੍ਰਾਨ ਨ ਜਾਏਗੇ ਲੁਟਿਆ ਨਹੀਂ ਚੋਰਾਇਆ ਨਹੀਂ ਬਾਜ ਪਛਤਾਪਵੇਗਾ ਸੰਸਾਰ ਵਿੱਚ ਕੀਤੀ ਹੋਈ ਧਨ ਦੀ ਚੋਰੀ ਬੇਵਾਨੀ ਠਗੀ ਅੰਤਿਮ ਸਮੇਂ ਸਿਵਾਏ ਪਛਤਾਤ ਹੋਰ ਕੁਝ ਨਹੀਂ ਹੁੰਦਾ ਅੰਤਮ ਸਮੇਂ ਮਨੋ ਪਰੋਂਦਾ ਹੈ ਤੇ ਪੇੜਦਾ ਹੈ ਸਾਰੇ ਦੁੱਖਾਂ ਦੇ ਬੋਗ ਬੋਗਣੇ ਪੈਂਦੇ ਨੇ ਇਸੇ ਹੀ ਸ਼ਬਦ ਵਿੱਚ ਆ ਜਾਏਗਾ। ਲੇਕਿਨ ਰਾਮ ਨਾਮ ਲੁੱਟਿਆ ਨਹੀਂ ਚੁਰਾਇਆ ਨਹੀਂ। ਅੰਤਮ ਸਮੇਂ ਬਸ ਇਹ ਹੀ ਪਛਤਾਵਾ ਹੋਵੇਗਾ ਮੈਂ ਨਹੀਂ ਲੁੱਟਿਆ। ਕਾਸ਼ ਲੁੱਟ ਲੈਂਦਾ। ਕਾਸ਼ ਲੁੱਟ ਲੈਂਦਾ। ਧਨ ਦੇ ਲੁੱਟਣ ਵਾਲੇ ਨੂੰ ਲੁਟੇਰਾ ਕਹਿੰਦੇ ਨੇ। ਨਾਮ ਦੇ ਲੁੱਟਣ ਵਾਲੇ ਨੂੰ ਸੰਤ ਕਹਿੰਦੇ ਨੇ ਗੁਰਮੁਖ ਕਹਿੰਦੇ ਨੇ ਬ੍ਰਹਮ ਗਿਆਨੀ ਕਹਿੰਦੇ। ਬਾਗਰ ਕਹਿੰਦੇ। ਧਨ ਦੇ ਲੁੱਟਣ ਲੁਟੇਰੇ ਅਗਰ ਗ੍ਰਿਫਤ ਦੇ ਚਾ ਜਾਣਾ, ਫਸੜ ਦੇ ਚਾ ਆ ਜਾਣਾ, ਅਪਮਾਨਿਤ ਹੁੰਦੇ ਨਹੀਂ। ਨਾਮ ਦਾ ਲੁਟੇਰਾ ਉਹਦਾ ਤੇ ਸਨਮਾਨ ਪਰਮਾਤਮਾ ਆਪ ਕਰਦਾ ਹੈ। ਸਾਰਾ ਸੰਸਾਰ ਕਰਦਾ। ਸ੍ਰੀ ਗੁਰੂ ਨਾਨਕ ਦੇਵ ਜੀ ਵਾਰਾ ਇਸ ਪਾਵਨ ਪਵਿੱਤਰ ਬਾਗ ਦੇ ਜੋ ਕਹਿ ਰਹੇ ਨੇ ਅਖਰੀ ਅਰਥ ਨੇ ਅਰਮ ਕਰਾਂ ਲੇਟ ਫੋਨੋ ਨਾ ਕਰਾਂ ਲੇਕਿਨ ਇੱਕ ਨੁਕਤਾ ਭਾਵਪੂਰਵ ਖੋਰ ਪੜੇ ਸਾਹਮਣੇ ਰੱਖਦੇ ਹਾਂ ਛੋਰ ਦੇ ਅੰਦਰ ਚੋਰੀ ਹਰ ਵਕਤ ਚੱਲਦੀ ਕਰਦੇ ਚ ਬੈਠਾ ਹੈ ਬਾਜ਼ਾਰ ਦੇ ਚ ਬੈਠਾ ਹੈ ਮੰਦਰ ਮਸਜਿਦ ਗੁਰਦੁਆਰੇ ਦੇ ਚ ਬੈਠਾ ਹੈ ਕਿਧਰੇ ਵੀ ਹਰ ਵਕਤ ਚੱਲਦਾ ਹੈ ਚੋਰ ਦੇ ਅੰਦਰ ਚੋਰੀ ਹਰ ਵਕਤ ਚੱਲਦੀ ਹੈ ਪਰ ਚੋਰ ਚੋਰੀ ਕਰਨ ਦੇ ਵਿੱਚ ਉਦੋਂ ਸਫਲ ਹੋ ਜਾਂਦਾ ਹੈ ਜਿੱਥੇ ਉਸ ਨੂੰ ਮੌਕਾ ਮਿਲਦਾ ਹੈ ਕਿਉਂਕਿ ਮੌਕਾ ਹਰ ਵਕਤ ਨਹੀਂ ਹੈ ਹਰ ਜਗ੍ਹਾ ਨਹੀਂ ਹੈ ਸੰਤ ਦੇ ਅੰਦਰ ਦਇਆ ਭਾਵ ਹਰ ਵਕਤ ਚੱਲਦਾ ਹੈ ਸੰਤ ਦੇ ਅੰਦਰ ਦਾਨੇ ਬਿਰਤੀ ਹਰ ਵਕਤ ਚੱਲਦੀ ਹੈ ਕ੍ਰਿਤ ਵਿੱਚ ਉਦੋਂ ਪ੍ਰਗਟ ਹੁੰਦੀ ਹੈ ਜਿੱਥੇ ਲੋੜ ਹੈ ਜਿੱਥੇ ਲੋੜ ਮੇਰੇ ਖਿਆਲ ਗੱਲ ਪਕੜ ਦੇ ਚਾਹੀ ਹੋਵੇ ਮੈਂ ਇੱਕ ਦਫਾ ਫਿਰ ਦੌੜਾਂ ਚੋਰ ਹਰ ਵਕਤ ਚੋਰ ਹੈ ਕਿਉਂਕਿ ਚੋਰੀ ਉਸ ਦੇ ਅੰਦਰ ਹਰ ਵਕਤ ਚੱਲਦੀ ਹੈ ਕ੍ਰਿਪਾ ਦੇ ਚੋਂ ਉਹਦੋਂ ਪ੍ਰਗਟ ਹੁੰਦੀ ਹੈ ਕਦੋਂ ਜਿੱਥੇ ਮੌਕਾ ਮਿਲ ਜਾਏ ਮੌਕਾ ਸੰਤ ਦੇ ਅੰਦਰ ਦਇਆ ਤੇ ਦਾਨ ਵਰਤੀ ਹਰ ਵਕਤ ਚੱਲਦੀ ਹੈ ਹਰ ਵਕਤ ਚੱਲਦੀ ਹੈ ਕ੍ਰਿਪਾ ਦੇ ਚੋਂ ਉਹਦੋਂ ਪ੍ਰਗਟ ਹੁੰਦੀ ਹੈ ਜਿੱਥੇ ਲੋੜ ਪੈ ਜੇ ਜਿੱਥੇ ਉਸ ਨੂੰ ਲੋੜ ਮਹਿਸੂਸ ਹੁੰਦੀ ਹੈ ਦੇहां ਕਿੱਥੇ ਮੇਰੀ ਦਇਆ ਪ੍ਰੇਤ ਰੂਪ ਵਿੱਚ ਪ੍ਰਗਟ ਹੋਵੇ ਇੱਕ ਖੋ ਕੇ ਖੁਸ਼ ਹੁੰਦਾ ਇੱਕ ਦੇ ਕੇ ਖੁਸ਼